ਕੇ ਗੱਟੂ ਬਾਹਰ ਗਾਂਹ ਦੀ ਬੰਦਾ ਅੰਦਰ ਲਾਈ ਜਾਂਦਾ ਆਪਦਾ। How to work patato grader, ਵੀ ਆਲੂ ਵਾਲਾ ਗਰੇਡਰ ਆ, ਵੀ ਵਰਕ ਕਿਵੇਂ ਕਰਦਾ, ਕਿਵੇਂ ਕੰਮ ਕਰਦਾ। ਲਓ ਜੀ, ਸਵਾਗਤ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵੀ ਦੱਸਿਓ ਵੀ ਗਰੇਡਰ ਕਿਵੇਂ ਕੰਮ ਕਰਦਾ, ਕਿਵੇਂ ਨਹੀਂ ਕਰਦਾ, ਆਪਾਂ ਤੁਹਾਨੂੰ ਦਿਖਾਉਂਦੇ ਆ ਤੁਹਾਨੂੰ। ਜਿਹੜੇ ਵੀਰ ਭਰਾ ਇਹ ਚੀਜ਼ ਨੂੰ ਵਰਤਣਾ ਚਾਹੁੰਦੇ ਆ, ਉਹਨਾਂ ਲਈ ਸੌਖਾ ਹੋ ਜੂ, ਹਨਾ। ਬਾਕੀ ਤੁਸੀਂ ਵੀ ਦੱਸਿਓ।
ਵੀਡੀਓ ਤੁਹਾਨੂੰ ਸਲੋ ਕਰਕੇ ਦਿਖਾਵਾਂਗੇ, ਪਰ ਉਹ ਥੋੜ੍ਹੀ ਜਿਹੀ ਨਾ ਉਹ 'ਚ ਆਵਾਜ਼ ਬਦਲ ਜੂਗੀ ਆਪਣੀ।
ਪਰ ਵੈਸੇ ਹੈ ਸਭ ਤੋਂ ਵਧੀਆ ਚੀਜ਼ ਆ, ਟਾਈਮ ਦੀ ਬਚਤ ਬਹੁਤ ਜ਼ਿਆਦਾ, ਛਾਂਟੀ ਕਰਨੀ ਬਹੁਤ ਸੌਖੀ ਹੋ ਜਾਂਦੀ ਆ, ਟਾਈਮ ਨਹੀਂ ਲੱਗਦਾ ਜ਼ਿਆਦਾ। ਜਿਵੇਂ ਟਰਾਲੀ 'ਚ ਭਰੇ ਆ, ਬੋਰੀਆਂ ਬੋਰੀਆਂ ਭਰੀਆਂ ਪਈਆਂ ਨੇ, ਉਵੇਂ ਲਿਆ ਕੇ ਸਿੱਧੀਆਂ ਇੱਥੇ ਛੱਡ ਦੇਣੀਆਂ ਟੋਏ ਦੇ ਵਿੱਚ, ਸਟਾਰਟਿੰਗ ਦੇ ਐਂਟਰੀ ਦੇ ਵਿੱਚ ਇਹ 'ਚ ਰੱਖ ਦੇਣੀਆਂ ਨੇ। ਤੇ ਉਸ ਤੋਂ ਬਾਅਦ ਆਲੂ ਆ ਵੀ ਪਾਟੇ ਤੇ ਚੱਲੀ ਜਾਂਦੇ ਆ, ਇੰਜਣ ਦੇ ਨਾਲ ਚੱਲਦਾ ਕੰਮ ਸਾਰਾ ਸਿਸਟਮ। ਪਾਟੇ ਤੋਂ ਆਦੇ ਵੀ ਗਾਂਹ ਨਿਕਾ ਜਾਈ ਜਾਣੇ ਆ। ਇੰਜਣ ਲੱਗਿਆ ਹੋਇਆ। ਬਾਕੀ ਕੰਮ ਸਾਰਾ ਜਾਲ ਦਾ ਗਾਂਹ ਦੀਗਾ। ਮੋਟਾ ਪਤਲਾ ਬੀ ਆ ਜਾ ਵੀ ਉੱਥੋਂ ਕੱਢ ਕੱਢ ਕੇ ਬੋਰੀਆਂ 'ਚ ਆਈ ਜਾਣਾ। ਬੋਰੀਆਂ ਦੇ ਵਿੱਚ ਕੱਢ ਕੱਢ ਕੇ ਆਦੇ ਆ ਪਾਈ ਜਾਣਾ ਸਾਰਾ ਸਿਸਟਮ। ਜਿਹੜਾ ਕੋਈ ਖਰਾਬ ਹੋਇਆ ਉਹ ਲੇਬਰ ਨੇ ਵਿੱਚੋਂ ਨਾਲ ਨਾਲ ਕੱਢ ਦੇਣਾ, ਜਿਹੜੇ ਕੰਮ ਕਰਨ ਵਾਲੇ ਵੀਰ ਭਰਾ ਹੁੰਦੇ ਜਿਹੜੇ ਸਾਰੇ। ਜਿਹੜਾ ਮੋਟਾ ਪਤਲਾ ਆਲੂ ਆ, ਉਹ ਆਦੇ ਆ ਵੀ ਪੱਟੇ ਤੋਂ ਤੁਰ ਤੁਰ ਕੇ ਗਾਂਹ ਨਿਗਾ। ਜਿੱਥੇ ਪਤਲਾ ਕਰਨਾ ਤਾਂ ਪਤਲਾ ਹੋ ਜਾਣਾ, ਜਿੱਥੇ ਮੋਟਾ ਆਲੂ ਆ ਤੇ ਮੋਟਾ ਹੋ ਜਾਣਾ, ਤੇ ਗੋਲੀ ਨਿਕਲਣੀ ਆ ਤੇ ਗੋਲੀ ਨਿਕਲ ਜਾਣੀ ਆ। ਨਾਲੇ ਕਿ ਰਾਸ਼ਨ, ਬੀ ਸਾਈਜ਼ ਤੇ ਗੋਲੀ ਅਲੱਗ ਅਲੱਗ ਹੋ। ਆਦੇ ਆ ਗੱਟੂਆਂ 'ਚ ਪਈ ਜਾਂਦੀ ਆ, ਬੋਰੀਆਂ 'ਚ ਪਈ ਜਾਂਦਾ ਆਦੇ ਆ ਵੀ।
ਮੋਟਾ ਪਤਲਾ ਬੀਜ ਸਾਰਾ ਲੱਗਿਆ ਹੋਇਆ, ਆਪਦੇ ਆਪ ਹੀ ਸਾਰਾ ਸਿਸਟਮ ਆਪਦੇ ਸਹੀ ਹੋ ਕੇ ਵਿੱਚ ਆਈ ਜਾਂਦਾ। ਬਾਕੀ ਨਾਲ ਦੀ ਨਾਲ ਕੰਡਾ ਵਗੈਰਾ ਹੋਈ ਜਾਂਦਾ ਵਾ, ਕੰਡਾ ਹੋ ਕੇ ਬੰਦਾ ਸਾਈਡ ਤੇ ਲਾਈ ਜਾਂਦਾ ਇਹਨਾਂ ਨੂੰ। ਸੌਖਾ ਹੋ ਗਿਆ ਕੰਮ ਵੈਸੇ, ਅੱਗੇ ਨਾਲੋਂ ਬਹੁਤ ਵਧੀਆ ਫਰਕ ਪੈ ਗਿਆ। ਛਾਂਟੀ ਕਰਨ ਵਾਲਾ ਸਿਸਟਮ ਆ, ਮਸ਼ੀਨ ਹੀ ਕਰੀ ਜਾਂਦੀ ਹੈ ਛਾਂਟੀ। ਮੋਟਾ ਬੀ, ਰਾਸ਼ਨ, ਗੋਲੀ ਸਾਰਾ ਉਹ ਗ੍ਰੇਡਰ ਹੀ ਕੱਢੀ ਜਾਂਦਾ। ਇੱਕ ਛੋਟਾ ਹੁੰਦਾ, ਇੱਕ ਥੋੜ੍ਹਾ ਜਿਹਾ ਵੱਡਾ ਹੁੰਦਾ। ਇਹ ਜਾਣੀ ਕਿ ਮੰਨ ਕੇ ਚਲੋ ਵੀ 30 ਤੋਂ 35 ਫੁੱਟ ਵਾਲਾ ਹੁੰਦਾ ਜਿਹੜਾ ਇਹ ਉਹ ਆ, ਇੱਕ ਥੋੜ੍ਹਾ ਜਿਹਾ ਉਹਦਾ ਇੱਕ ਛੋਟਾ ਹੁੰਦਾ, ਉਹਦਾ ਫਰਕ ਹੁੰਦਾ ਥੋੜ੍ਹਾ ਜਿਹਾ। ਦੋ ਦੋ ਬੋਰੀਆਂ ਇਕੱਠੀਆਂ ਲੱਗ ਜਾਂਦੀਆਂ, ਇੱਕ ਇੱਕ ਬੋਰੀ ਭਰ ਗਈ ਜਦੋਂ, ਉਹ ਬਸ ਪਲੇਟ ਆ, ਉਹ ਪਲੇਟ ਨੂੰ ਪਰੇ ਪਰੇ ਕਰ ਦੇਣਾ, ਦੂਜੀ 'ਚ ਡਿੱਗਣ ਲੱਗ ਜਾਣਾ ਬੀਜ ਆਪਦੇ ਆਪ ਹੀ ਜਾ ਕੇ, ਆਲੂ ਜਾਣੀ ਕਿ ਜਿਹੜਾ ਵੀ ਆ, ਮੋਟਾ ਪਤਲਾ ਜੋ ਵੀ ਆ। ਫਿਰ ਨਾਲ ਰੇਹੜੀਆਂ ਹੀ ਹੈਗੀਆਂ ਨੇ, ਬੀਜ ਦਾ ਉਹ ਪੂਰਾ ਹੋ ਜਾਣਾ ਕੰਡਾ ਜਦੋਂ ਮਤਲਬ 50 ਕਿਲੋ ਦੀ ਭਰਤੀ ਹੋ ਜਾਂਦੀ, ਜਦੋਂ 51 ਕਿਲੋ ਜਿਹੜੀ ਵੀ ਕਰਦੇ ਆ ਆਪਾਂ, 50 ਦੀ, 50.5 ਦੀ ਜਿਹੜੀ ਵੀ ਕਰਦੇ ਆ ਨਾ, ਤੇ ਵੈਸੇ ਤਾਂ 50 ਦੀ ਹੁੰਦੀ ਆ, ਜਿਹੜੀ 50 ਦੀ ਕਰਦੇ ਆ, ਚਲੋ 10-20 ਗ੍ਰਾਮ ਉੱਪਰ ਛੱਡਣਾ ਪੈਂਦਾ ਬੋਰੀ ਦਾ ਭਾਰ ਭੂਰ ਅਗਲਾ ਵਿੱਚ ਗਿਣ ਲੈਂਦਾ, ਤੇ ਉਹਦੇ ਹਿਸਾਬ ਨਾਲ ਆਪਾਂ ਕਹਿੰਦੇ ਆ। ਉਹ ਨਾਲ ਦੇਖੋ, ਉਹਦੇ ਉੱਤੇ ਰੇਹੜੀ ਦੇ ਉੱਤੇ ਲੱਦ ਕੇ ਸਾਰਾ ਬੀਜ ਪੂਰਾ 50 ਕਿਲੋ ਦਾ ਕਰਕੇ ਗੱਟੂ ਬਾਅਦ ਗਾਂਹ ਦੀ ਬੰਦਾ ਅੰਦਰ ਲਾਈ ਜਾਂਦਾ ਆਪਦਾ, ਅੰਦਰ ਉਹ ਲੱਗਿਆ ਹੋਇਆ ਕੰਮ ਏ, ਤੇ ਉਹ ਸਾਰਾ ਕੁਝ ਕਰੀ ਜਾਂਦੇ ਆ, ਸੈੱਟ ਬੈੱਟ ਸਾਰੀ ਸਫਾਈ ਵਗੈਰਾ ਕਰੀ ਜਾਂਦੇ ਆ, ਤੋਪਾ ਦਾ ਹਨਾ, ਸਾਰਾ ਐਨ ਕਰੀ ਜਾਂਦੇ ਲੋਟ ਕੰਮ। ਸੌਖਾ ਹੋ ਗਿਆ ਅੱਗੇ ਨਾਲੋਂ, ਟਾਈਮ ਦੀ ਬਚਤ ਆ। ਜਿਵੇਂ ਹੁਣ ਗਰਮੀ ਗੁਰਮੀ ਜ਼ਿਆਦਾ ਪੈ ਜਾਂਦੀ ਆ ਦਿਨਾਂ 'ਚ, ਮਾਰਚ ਮਹੀਨੇ ਜਾ ਕੇ ਅੱਧ 'ਚ ਆ ਕੇ ਹਨਾ, ਉਵੇਂ ਆਲੂ ਫਿਰ ਫਟਣ ਦਾ ਡਰ ਰਹਿੰਦਾ, ਤੇ ਉਹਦੇ ਕਰਕੇ ਬੰਦਾ ਫਿਰ ਥੋੜ੍ਹੀ ਜਿਹੀ ਗ੍ਰੇਡਰ ਨਾਲ ਥੋੜ੍ਹੀ ਛੇਤੀ ਹੋ ਜਾਂਦੀ, ਗ੍ਰੇਡਰ ਨਾਲ ਸੌਖਾ ਹੋ ਜਾਂਦਾ ਕੰਮ। ਵੀ ਕਿਵੇਂ ਆ ਇਹ ਵਧੀਆ ਕੰਮ ਆ, ਜਿਹੜੇ ਯਾਨੀ ਕਿ ਮੰਨ ਲਓ 50 ਕਿੱਲੇ, 60 ਕਿੱਲੇ, 70 ਕਿੱਲੇ ਜਿਹੜੇ ਲਾਉਂਦੇ ਆ, ਉਹਨਾਂ ਵਾਸਤੇ ਗ੍ਰੇਡਰ ਵਧੀਆ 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 ਚੀਜ਼ ਆ, ਮਾੜੀ ਨਹੀਂ ਹੈਗੀ। ਸਮੇਂ ਦੀ ਬਚਤ ਹੁੰਦੀ ਆ, ਇੱਕ ਥੋੜ੍ਹਾ ਛੇਤੀ ਹੋ ਜਾਂਦਾ, ਯਾਨੀ ਕਹਿ ਲਾ ਵੀ ਲੇਬਰ ਦਾ ਫਰਕ ਪੈ ਜਾਂਦਾ ਨਾ, ਇਹ ਚੀਜ਼ ਦਾ ਫਰਕ ਬਹੁਤ ਪੈਂਦਾ ਵਾ।
ਇਹਦੀ ਮੌਜ ਆ ਗਰੇਡਰ ਦੀ, ਚੱਲਦਾ ਵੀ ਪੂਰਾ ਵਧੀਆ ਵਾ, ਨਹੀਂ ਮੌਜ ਆ ਪੂਰੀ। ਉਹ ਲੇਬਰ ਲੂਬਰ ਦੀ ਉਹ ਠੀਕ ਆ। ਯਾਨੀ ਕਿ ਵੀ ਜਦੋਂ ਮੰਨ ਲਓ ਵੀ ਜ਼ਮੀਨ ਆਪਣਾ ਮੰਨ ਲਓ ਵੀ ਕਈ ਵਾਰ 35, 40, 50 ਕਿੱਲੇ ਲੱਗੇ ਹੁੰਦੇ ਆ ਨਾ, ਲੇਬਰ ਦੀ ਪ੍ਰੋਬਲਮ ਆ ਜਾਂਦੀ ਆ। ਛਾਂਟੀ ਛੂੰਟੀ ਕਰਨ ਦਾ ਟਾਈਮ ਵੱਧ ਲੱਗ ਜਾਂਦਾ, ਜਾਣੀ ਕਿ ਉਧਰੋਂ ਆਪਾਂ ਸਟੋਰ ਕਰਨ ਦੀ ਕਾਹਲੀ ਹੁੰਦੀ ਆ ਨਾ, ਜਾਂ ਆਪਾਂ ਜਦੋਂ ਵੇਚੇ ਹੁੰਦੇ ਆ ਗਾਂਹ ਵਾਲੇ ਬੰਦੇ ਨੂੰ ਤੇਜ਼ੀ ਹੁੰਦੀ ਆ, ਮੈਂ ਵੀ ਗਰਮੀ ਤੋਂ ਪਹਿਲਾਂ ਪਹਿਲਾਂ ਆਪਦੀ ਮੈਂ ਸਟੋਰ ਕਰਦਾ ਹਨਾ, ਵੀ ਆਲੂ ਖਰਾਬ ਨਾ ਹੋਣ, ਫਟਣ ਨਾ ਗਰਮੀ ਦਾ ਕਾਰਨ ਕਰਕੇ। ਤੇ ਉਹਦੇ ਹਿਸਾਬ ਨਾਲ ਗਰੇਡਰ ਦਾ ਠੀਕ ਆ ਕੰਮ, ਕੰਮ ਛੇਤੀ ਨਿਬੜੀ ਜਾਂਦਾ ਵਾ। ਉਹ ਕੱਲੇ ਕੱਲੇ ਪੱਟ ਦੇ ਉੱਤੇ ਆਲੂ ਆਈ ਜਾਣਾ, ਬਰੀਕ ਆਈ ਜਾਣਾ, ਮੋਟਾ ਆਈ ਜਾਣਾ, ਰਾਸ਼ਨ ਆਈ ਜਾਣਾ, ਬੀ ਆਈ ਜਾਣਾ, ਗੋਲੀ ਗੋਲੀ ਅਲੱਗ ਨਿਕਲੀ ਜਾਣੀ ਆ, ਉਹ ਚੀਜ਼ ਦਾ ਫਰਕ ਬਹੁਤ ਪੈਂਦਾ। ਆ ਦੂਜੀ ਦੀ ਟਰਾਲੀ ਲੱਗ ਗਈ ਆ, ਉਹ ਟਰਾਲੀ ਭਰ ਖਾਲੀ ਕਰ ਦਿੱਤੀ ਆ, ਉਹ ਲਿਆਂਦੀ ਸੀ ਪਹਿਲਾਂ ਤੇ ਹੁਣ ਦੁਬਾਰਾ ਖਾਲੀ ਹੋ ਚੁੱਕੀ ਹੈ ਗੇੜਾ, ਹੁਣ ਇਹ ਛੱਡ ਆਉਣੀ ਆ, ਦੂਜੀ ਉਧਰੋਂ ਭਰੀ ਹੋਈ ਲੈ ਆਉਣੀ ਆ ਖੇਤੋਂ। ਔਰ ਇੱਥੋਂ ਆਪਾਂ ਕਿਲੀ ਪਿੰਡ ਦੇ ਵਿੱਚ ਆਲੂ ਲੈ ਕੇ ਜਾਂਦੇ ਆ ਟਰਾਲੀ ਭਰ ਕੇ। ਇੱਥੋਂ ਟਰਾਲੀ ਭਰੀ ਪਈ ਆ ਇੱਕ, ਇੱਥੋਂ ਲੈ ਜਾਣੀ ਆ ਤੇ ਉਹ ਟਰਾਲੀ ਆਪਾਂ ਲਿਆਂਦੀ ਆ ਖਾਲੀ ਕਰਕੇ। ਯਾਨੀ ਕਿ ਇੱਥੋਂ ਪਿੰਡ ਤਕਰੀਬਨ 5 ਕਿਲੋਮੀਟਰ ਪੈਂਦਾ, ਜਿੱਥੇ ਗ੍ਰੇਡਰ ਚੱਲ ਰਿਹਾ ਘਰੇ, 5 ਕਿਲੋਮੀਟਰ ਪਿੰਡ ਪੈਂਦਾ ਵਾ। ਤੇ ਤਕਰੀਬਨ 20 ਤੋਂ 25, 25 ਕੁ ਮਿੰਟ, ਜਾਣੀ ਕਿ 20 ਤੋਂ 25 ਮਿੰਟ ਲੱਗ ਜਾਂਦੇ, ਕਿਉਂਕਿ ਹੌਲੀ ਹੌਲੀ ਲੈ ਕੇ ਜਾਣੀ ਪੈਂਦੀ ਧਾਂਗ ਦਾ ਕਰਕੇ ਵੀ ਆਲੂ ਪਿੱਛੇ ਡਿੱਗ ਡੁੱਗ ਨਾ ਪੈਣ, ਯਾਨੀ ਕਿ ਤਾਂ ਹੀ ਫਿਰ ਉਹ ਹਿਸਾਬ ਨਾਲ 20 ਤੋਂ 25 ਮਿੰਟ ਲੱਗ ਜਾਂਦੇ 5 ਕਿਲੋਮੀਟਰ ਦੇ ਵਿੱਚ। ਹੌਲੀ ਹੌਲੀ ਜਾਣਾ ਪੈਂਦਾ ਵਾ। ਤੇ ਜਾਂਦੇ ਨੂੰ ਟਰਾਲੀ ਉਹ ਗ੍ਰੇਡਰ ਦੇ ਉੱਤੇ ਨੇੜ ਨੇੜ ਮਾਰਦੇ ਆ। ਚੱਲ 10 ਕੁ ਮਿੰਟ ਮੰਨ ਲਓ ਆਉਣ ਨੂੰ ਲੱਗ ਗਏ, 20 ਤੋਂ 25 ਮਿੰਟ ਜਾਣ ਨੂੰ, 35 40 ਕੁ ਮਿੰਟ ਦਾ ਸਾਰਾ ਸਫ਼ਰ ਆ ਮੰਨ ਕੇ ਚਲੋ ਜਾਣ ਆਉਣ ਦਾ। ਤੇ ਜਾਣ ਨੂੰ ਟਰਾਲੀ ਨੇੜੇ ਮਾਰ ਜਾਣ ਕੇ ਘੰਟੇ ਕੁ ਦੇ ਵਿੱਚ ਮੰਨ ਕੇ ਚਲੋ ਵੀ ਟਰਾਲੀ ਇੱਕ ਕੱਢ ਦਿੰਦੇ ਆ ਉਹ ਗ੍ਰੇਡਰ ਦੇ ਉੱਤੇ।